ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹਲਾ ਪੰਜਵਾਂ। ਆਪਣਾ ਗੁਰੂ ਧਿਆਏ, ਮਿਲ ਕੁਸਲ ਸਿਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਨ ਨ ਜਾਈ। ਆਪਣਾ ਗੁਰੂ ਧਿਆਏ, ਮਿਲ ਕੁਸਲ ਸਿਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਨ ਨ ਜਾਈ। ਸੰਤੋ ਹਰ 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 ਆਰਾਧੋ, ਹਰ ਆਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ।